ਦੋਸਤੋ, ਹੁਣ ਦੇਖੋ ਤੁਸੀਂ ਅੱਗੇ ਲੋਹੇ ਕੱਸ ਰੱਖੇ ਨੇ ਜੀ, ਪਿੱਛੇ ਦੇਖੋ ਤੁਸੀਂ ਜੁਗਾੜ ਐ ਬਣਾ ਰੱਖਿਆ ਕੁੰਡਿਆਂ ਵਾਲਾ ਵੀ ਜਦੋਂ ਵੀ ਸੱਜਣ ਨੂੰ ਚਾਂਸ ਮਿਲਿਆ, ਇਹਨਾਂ ਨੇ ਪਿੱਛੇ ਬੈਕ ਲਿਜਾ ਕੇ ਟਰੈਕਟਰ ਕੁੰਡੇ ਫਸਾ ਕੇ ਬੈਰੀਕੇਡ ਜੇ ਖਿੱਚ ਲਿਆਉਣੇ ਜੀ। ਤੁਸੀਂ ਦੇਖ ਸਕਦੇ ਜੇ ਪੂਰੇ ਪ੍ਰਬੰਧ ਕੀਤੇ ਹੋਏ ਆ, ਮਸ਼ੀਨਾਂ ਲਾ ਰੱਖੀਆਂ ਨੇ ਅੱਖਾਂ ਤੇ, ਤਾਂ ਜੋ ਯਾਨੀ ਕਿ ਮੂੰਹ ਤੇ ਮਸ਼ੀਨਾਂ ਜਿਹੀਆਂ ਲਾਈਆਂ ਹੋਈਆਂ ਤੇ ਅੱਖਾਂ ਤੇ ਐਨਕਾਂ ਲਾਈਆਂ ਹੁੰਦੀਆਂ ਵੀ ਜਿਹੜੇ ਅੱਥਰੂ ਗੈਸ ਦੇ ਗੋਲੇ ਤੰਗੀ ਨਾ ਕਰਨ। ਆਵਾਜ਼ ਵਾਸਤੇ ਸਪੈਸ਼ਲ ਉਹਨਾਂ ਨੇ ਦਿੱਤੇ ਹੋਏ ਆ ਜੀ ਈਅਰਬਡ ਜੇ, ਜਿਹੜੇ ਉਹ ਕੰਨਾਂ 'ਚ ਪਾ ਕੇ ਤੁਸੀਂ ਆਵਾਜ਼ ਤੋਂ ਬਚ ਸਕਦੇ। ਆਹ ਜਿਹੜਾ ਜੁਗਾੜ ਆ ਨਾ ਜੀ, ਇਹ ਖਿੱਚ ਕੇ ਲਿਆਊਗਾ ਬੈਰੀਕੇਡ ਨੂੰ। ਤੁਸੀਂ ਦੇਖ ਸਕਦੇ ਜੀ ਕਿੱਡਾ ਲੰਮਾ ਜੁਗਾੜ ਆ ਇਹ ਤੇ ਬੜਾ ਖਤਰਨਾਕ ਜੁਗਾੜ ਆ ਦੋਸਤੋ। ਤੇ ਨਾਲ ਹੀ ਹਵਾ ਵਾਲਾ ਸਿਸਟਮ ਆ ਜੀ, ਚਲਾ ਦਿੰਦੇ ਆ ਜਦੋਂ ਗੋਲੇ ਸਿੱਟਦੇ ਆ ਤੇ ਚੱਲ ਪੈਂਦਾ, ਤੇ ਇਹਦੇ ਨਾਲ ਕੀ ਹੁੰਦਾ ਵੀ ਗੈਸ ਜਿਹੜੀ ਅੱਗੇ ਤੱਕ ਨਹੀਂ ਆਉਂਦੀ ਤੇ ਬਚਤ ਰਹਿੰਦੀ ਦੋਸਤੋ। ਤੇ ਇਹ ਵੀਰਾਂ ਨੂੰ ਸਲਾਮ ਆ ਦੋਸਤੋ, ਬਹੁਤ ਵੱਡਾ ਰੋਲ ਆ ਜੀ ਇਹਨਾਂ ਦਾ। ਜੇਕਰ ਸ਼ੰਭੂ ਬਾਰਡਰ ਆਪਾਂ ਅੱਜ ਪਾਰ ਕਰਦੇ ਹਾਂ। ਤੇ ਬਾਈ ਨੇ ਇੰਟਰਵਿਊ ਨਹੀਂ ਦਿੱਤੀ ਜੀ ਹਿੰਦੀ ਮੀਡੀਆ ਨੂੰ।